A P N web news, हर रोज एक नई खबर के साथ। Apna Punjab web news, आपका अपना न्यूज़ चैनल।
ਪਿੰਡ ਅੱਪਰਾ ਮੰਡੀ ਵਿਖੇ ਇੱਕ ਘਰ ਨੂੰ ਲੱਗੀ ਭਿਆਨਕ ਅੱਗ। ਇੱਕ ਵਿਅਕਤੀ ਅੰਦਰ ਸੁੱਤਾ ਪਿਆ ਸੀ, ਉਹ ਅੱਗ ਦੀ ਲਪੇਟ ਵਿੱਚ ਆ ਕੇ ਜਲ ਕੇ ਪੂਰੀ ਤਰ੍ਹਾਂ ਰਾਖ ਹੋ ਗਿਆ। ਪੁਲਿਸ ਪ੍ਰਸ਼ਾਸਨ ਵੱਲੋਂ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਗਿਆ। ਇਸ ਸੰਬੰਧੀ ਐਸਐਚਓ ਫਿਲੌਰ ਸੰਜੀਵ ਕਪੂਰ ਅਤੇ ਉਹਨਾਂ ਦੀ ਪੁਲਿਸ ਟੀਮ ਮਾਮਲੇ ਦੀ ਜਾਂਚ ਕਰ ਰਹੀ। ਇਹ ਹੈ ਰੇਸ਼ਮ ਲਾਲ ਦੀ ਵਿਸ਼ੇਸ਼ ਰਿਪੋਰਟ।
ਅ, ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਏਸ ਹੈ ਜੀ।
ਅ, ਸਰ, ਅ, ਕਿਹੜੇ ਮਾਮਲੇ ਚ ਆਏ ਸੀ ਪਿੰਡ ਮੰਡੀ?
ਸਾਨੂੰ ਪਤਾ ਲੱਗਾ ਜੀ ਮੰਡੀ ਪਿੰਡ ਅੱਗ ਲੱਗੀ ਆ, ਅਸੀਂ ਮੌਕੇ 'ਤੇ ਆਏ ਅੱਗ ਤੋਂ।
ਕੀ ਕੀ ਦੇਖਿਆ ਆ ਕੇ?
ਅੱਗ ਲੱਗਿਆ, ਅੱਗ 'ਚ ਧੂੰਆਂ ਧੁਖ ਰਿਹਾ, ਬਾਲੇ ਬੁਲੇ ਡਿੱਗ ਰਹੇ ਸੀ ਸਾਰਾ ਕੁਛ।
ਕਿਸੇ ਦਾ ਜਾਨੀ ਨੁਕਸਾਨ ਵੀ ਹੋਇਆ?
ਹਾਂਜੀ, ਜਾਨੀ ਨੁਕਸਾਨ ਹੈਗਾ, ਬੰਦਾ ਅੰਦਰ ਹੈਗਾ ਇੱਕ ਜੀ।
ਉਹਨੂੰ ਕੱਢਣ ਦੀਆਂ ਕੋਸ਼ਿਸ਼ਾਂ ਜਾਰੀ ਆ?
ਹਾਂਜੀ ਸਰ।
ਕੀ ਉਹਦਾ ਬਚਾਅ ਹੋ ਗਿਆ ਵਾ?
ਨਹੀਂ ਸਰ, ਬਚਿਆ ਨਹੀਂ, ਸੜ ਗਿਆ ਵਿੱਚ ਜੀ।
ਸੜ ਗਿਆ ਵਿੱਚ?
ਹਾਂਜੀ।
Thank you sir. ਕਿਸ ਤਰ੍ਹਾਂ ਹੋਇਆ ਹਾਦਸਾ ਹੈ? ਤੁਸੀਂ ਮੌਕੇ ਤੇ ਮੌਜੂਦ ਸੀ, ਤੁਹਾਡੇ ਵਾਈਫ ਜਿਹੜੇ ਆ ਉਹ ਇੱਥੋਂ ਦੇ ਸਰਪੰਚ ਆ, ਤੇ ਕੀ ਲੱਗਦਾ ਪਹਿਲੇ ਨਜ਼ਰੇ ਜਿਹੜਾ ਦੇਖਣ ਨੂੰ?
ਸਰ, ਇਹ ਜਿੱਦਾਂ ਨਾ ਬੜੀ ਮਾੜੀ ਦੁਰਘਟਨਾ ਹੋਈ ਹੈ। ਜਿੱਦਾਂ ਤਕਰੀਬਨ ਸਾਨੂੰ ਤਾਂ ਸੱਤ ਕੁ ਵਜੇ ਪਤਾ ਲੱਗਾ। ਹੁਣ ਜਿੱਦਾਂ ਆਂਢ ਗੁਆਂਢ ਦੇ ਦੱਸਣ ਦੇ ਨਾਲ ਇਹ ਅੱਗ ਤਕਰੀਬਨ ਪੰਜ, ਸਾਢੇ ਚਾਰ, ਪੰਜ ਵਜੇ ਤੋਂ ਲੱਗੀ ਹੋਈ ਸੀਗੀ ਤੇ ਘਰ ਦੇ ਵਿੱਚ ਤਿੰਨ ਮੈਂਬਰ ਰਹਿੰਦੇ ਆ, ਇੱਕ ਇਹਨਾਂ ਦਾ ਲੜਕਾ ਹੈ ਤੇ ਘਰ ਵਾਲੀ ਆ। ਉਹ ਘਰ ਵਾਲੀ ਤੇ ਲੜਕਾ ਜਿਹੜੇ ਇੱਥੇ ਨਹੀਂ ਸੀਗੇ, ਉਹ ਆਪਣੇ ਪੇਕੇ ਪਰਿਵਾਰ ਗਏ ਸੀ ਤਿੰਨ ਕੁ ਦਿਨ ਤੋਂ। ਇਹ ਗਦਾਵਰ ਚੰਦ ਜਿਹੜੇ ਆ ਘਰ ਦੇ ਵਿੱਚ ਇਕੱਲੇ ਸੀਗੇ। ਇਹ ਨਹੀਂ ਹੁਣ ਪਤਾ ਵੀ ਅੱਗ ਉਹ ਕਿਸ ਤਰ੍ਹਾਂ ਲੱਗੀ ਆ, ਤੇ ਜਦੋਂ ਹੁਣ ਅਸੀਂ ਮੌਕੇ ਤੇ ਆ ਕੇ ਅੱਗ ਬੁਝਾਈ ਆ, ਸਾਰਾ ਕੁਝ ਦੇਖਿਆ ਤੇ ਉਹ ਅੰਦਰ ਖਤਮ ਹੋ ਚੁੱਕੇ ਆ।
ਖਤਮ ਹੋ ਚੁੱਕੇ ਆ। ਕਿੰਨੀ ਕੁ ਉਮਰ ਦੇ ਸੀ?
ਇਹਨਾਂ ਦੀ ਉਮਰ ਤਕਰੀਬਨ ਤਕਰੀਬਨ ਪਚਵੰਜਾ ਛਪੰਜਾ ਸਾਲ ਦੀ ਸੀਗੀ।
ਦਸ ਸਾਲ ਦੀ ਸੀ।
ਹਾਂਜੀ ਹਾਂਜੀ।
ਅੱਗ ਲੱਗਣ ਦੇ ਕਾਰਨ ਦਾ ਪਤਾ ਨਹੀਂ ਲੱਗਾ?
ਹਲੇ ਕੁਛ ਨਹੀਂ ਇਹਦੇ ਬਾਰੇ ਪਤਾ ਕਹਿ ਸਕਦੇ ਕੁਛ ਵੀ।
ਬਹੁਤ ਦੁਰਭਾਗੀ ਘਟਨਾ ਹੋਈ ਆ, ਕਿਉਂਕਿ ਸਵੇਰੇ ਜਦੋਂ ਇਹ ਧੂੰਆਂ ਨਿਕਲ ਰਿਹਾ ਸੀ ਉਦੋਂ ਹੀ ਆਂਢ ਗੁਆਂਢ ਸਾਰਿਆਂ ਨੂੰ ਪਤਾ ਲੱਗਾ, ਜਦ ਤੱਕ ਸਾਰਾ ਸਮਾਨ ਵੀ ਘਰ ਦਾ ਜਲ ਗਿਆ ਜੀ ਅਤੇ ਇੱਕ ਮੌਤ ਵੀ ਹੋ ਗਈ ਆ ਭਾਜੀ ਦੀ, ਅਤੇ ਬਹੁਤ ਜ਼ਿਆਦਾ ਮਾੜਾ ਹੋਇਆ ਆ। ਅਤੇ
ਤੇ ਪੰਜ ਸਾਹਿਬ, ਪਤਾ ਲੱਗਾ ਕਿ ਦਰਅਸਲ ਇਹ ਸਾਰਾ ਕਿੱਦਾਂ ਇਹ ਵਾਪਰਿਆ ਸਾਰਾ ਕਾਂਡ?
ਇਹ ਜੀ ਹੁਣ ਨਹੀਂ ਕੁਛ ਵੀ ਪਤਾ ਲੱਗ ਸਕਦਾ, ਕਿਉਂਕਿ ਇਹ ਤਾਂ ਉਹਨੂੰ ਪਤਾ ਵੀ ਕੀ ਹੋਇਆ ਕੀ ਨਹੀਂ, ਕਿਉਂਕਿ ਉਹ ਅੰਦਰੋਂ ਲੋਕ ਹੋਇਆ ਸੀ ਸਾਰਾ, ਦਰਵਾਜ਼ੇ ਪੱਟ ਕੇ ਅੰਦਰ ਵੜੇ ਆ ਸਾਰੇ, ਉੱਪਰੋਂ ਛੱਤ ਦੇੜੀ ਆ, ਅਤੇ ਇਹ ਤਾਂ ਮਤਲਬ ਸਾਨੂੰ ਵੀ ਪਤਾ ਲੱਗਿਆ ਬੰਦਾ ਅੰਦਰ ਹੀ ਆ।
ਜੀ। ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ ਇਹ ਸਾਰੀ ਘਟਨਾ?
ਸਾਨੂੰ ਸੱਤ ਵਜੇ ਪਤਾ ਲੱਗਾ ਜੀ।
ਸੱਤ ਵਜੇ ਪਤਾ ਲੱਗਾ।
ਹਾਂ, ਜਦੋਂ ਧੂੰਆਂ ਜ਼ਿਆਦਾ ਨਿਕਲਦਾ ਦੇਖਿਆ ਨਾ, ਫਿਰ ਸਾਰੇ ਆਂਢ ਗੁਆਂਢ ਨੇ ਦਸ ਸਾਰਿਆਂ ਨੂੰ ਫੋਨ ਕੀਤੇ, ਤਾਂ ਅਸੀਂ ਪਹੁੰਚੇ ਹਾਂ। ਅਤੇ ਹੁਣ ਇਹ ਇਕੱਲਾ ਹੀ ਸੀਗਾ ਜੀ, ਬਾਕੀ ਉਹ ਆਪਣੇ ਪੇਕਿਆਂ ਨੂੰ ਗਈ ਹੋਈ ਸੀ ਇਹਨਾਂ ਦੀ ਵਾਈਫ ਅਤੇ ਬੱਚੇ, ਹਾਂਜੀ, ਮੋਗੇ ਗਏ ਹੋਏ ਸੀਗੇ।
ਘਰ ਦੇ ਵਿੱਚ ਕਿੰਨੇ ਕੁ ਮੈਂਬਰ ਮੌਜੂਦ ਸੀ? ਹਾਂਜੀ। ਇਹ ਸਰ ਘਰ ਦੇ ਵਿੱਚ ਇਕੱਲੇ ਸੀ?
ਇਕੱਲੇ ਸੀਗੇ ਜੀ।
ਕਿੱਦਾਂ ਕਿੱਦਾਂ ਪਤਾ ਲੱਗਾ ਤੁਹਾਨੂੰ?
ਤੇ ਅਸੀਂ ਕਿਹਾ ਵੀ ਚੱਲ ਸਵੇਰੇ ਮੈਂ ਉੱਠੀ, ਇਹ ਬਾਹਰ ਨਿਕਲਿਆ ਟੋਇਲਟ ਸਾਡਾ ਬੰਦਾ, ਤੇ ਉਹ ਕਹਿੰਦਾ ਮੈਨੂੰ ਜਾ ਕੇ ਕਹਿੰਦਾ ਵੀ ਖਦਾਬਰ ਕੇ ਧੂੰਆਂ ਨਿਕਲਦਾ ਬਹੁਤ। ਤੇ ਮੈਂ ਕਿਹਾ ਵੀ ਵੀ ਮੈਂ ਕਿੱਦਾਂ ਨਿਕਲਦਾ ਵੀ ਦੇਖਿਆ ਮੈਂ, ਫਿਰ ਸਾਰਿਆਂ ਨੂੰ ਤੋਤੇ ਉਹਨਾਂ ਨੂੰ ਉਠਾ ਲਿਆ, ਫਿਰ ਕਾਲੇ ਨੂੰ ਲੈ ਕੇ ਆਈ ਸੱਦ ਕੇ, ਤਾਂ ਫਿਰ ਇੱਦਾਂ ਦੇਖਿਆ।
ਦੇਖਿਆ ਫਿਰ ਤੁਸੀਂ ਬਾਅਦ ਚ ਦੇਖਿਆ ਜਾ ਕੇ?
ਹਾਂਜੀ, ਫੇਰ ਦੇਖਿਆ।
ਅੱਗ ਲੱਗੀ ਸੀ?
ਅੱਗ ਲੱਗੀ ਹੋਈ ਸੀ ਉਦੋਂ। ਜਦੋਂ ਕੁੰਡਾ ਖੋਲ੍ਹਿਆ, ਇੱਕੋ ਵਾਰੀ ਭੜਾਂਬੜ ਮੱਚ ਗਏ।
ਅੱਛਾ, ਪਤਾ ਨਹੀਂ ਲੱਗਾ ਕਿੱਦਾਂ ਅੱਗ।
ਹਾਂਜੀ, ਪਤਾ ਨਹੀਂ ਲੱਗਾ ਕਿੱਦਾਂ ਲੱਗੀ ਆ।
ਹੈਲੋ ਹੈਲੋ, ਇਹ ਸਰ, ਇੱਕ ਪਿੰਡ ਮੰਡੀ ਅਪਰੇ ਦੇ ਲਾਗੇ ਇੱਕ ਘਰ ਨੂੰ ਅੱਗ ਲੱਗੀ, ਵਿੱਚ ਵਿਅਕਤੀ ਝੁਲਸ ਗਿਆ। ਕੀ ਲੱਗਦਾ, ਕਿੰਨੀ ਕੁ ਉਮਰ ਹੈ, ਕੀ ਨਾਂ ਪਤਾ ਉਹਦਾ?
ਅ, ਅੱਜ ਸਵੇਰੇ ਅ, ਆਪਣੇ ਚੌਂਕੀ ਇੰਚਾਰਜ ਸਬ ਇੰਸਪੈਕਟਰ ਸਾਹਿਬਮੀਤ ਸਿੰਘ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਮੰਡੀ ਦੇ ਵਿੱਚ ਇੱਕ ਘਰ ਦੇ ਵਿੱਚ ਇੱਕ ਅੱਗ ਲੱਗੀ ਹੈ, ਜਿਸ ਤੇ ਪੁਲਿਸ ਪਾਰਟੀ ਨੇ ਮੌਕੇ ਤੇ ਜਾ ਕੇ ਮੁਆਇਨਾ ਕੀਤਾ ਤੇ ਅੱਗ ਨੂੰ ਬੁਝਾਉਣ ਤੋਂ ਬਾਅਦ ਗੱਲ ਕਲੀਅਰ ਹੋਈ ਕਿ ਉਸ ਘਰ ਦੇ ਵਿੱਚ ਇੱਕ ਵਿਅਕਤੀ ਪਚਵੰਜਾ ਸਾਲ ਉਮਰ ਸੀ, ਗੁਰਦਾਵਰ ਰਾਮ ਪੁੱਤਰ ਭਗਤ ਰਾਮ, ਜੋ ਕਿ ਉੱਥੇ ਪਿਛਲੇ ਦਸ ਦਿਨਾਂ ਤੋਂ ਇਕੱਲਾ ਹੀ ਰਹਿ ਰਿਹਾ ਸੀ। ਤੇ ਇਹ ਇਸ ਘਰ ਨੂੰ ਅ, ਇਸ ਦੇ ਪਰਿਵਾਰ ਦੇ ਦੱਸਣ ਅਨੁਸਾਰ ਸ਼ਾਰਟ ਸਰਕਟ ਲੱਗਣ ਕਰਕੇ ਅੱਗ ਲੱਗੀ ਹੈ, ਜੋ ਬੋਡੀ ਨੂੰ ਅਸੀਂ ਸਿਵਲ ਹਸਪਤਾਲ 'ਚ ਸ਼ਿਫਟ ਕਰਤਾ ਤੇ ਇਹਦੀ ਪਤਨੀ ਦੇ ਬਿਆਨਾਂ ਤੇ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਇਹ ਲੱਗਦਾ ਬਿਮਾਰ ਸੀ ਜਿਹੜਾ ਵਿਅਕਤੀ ਘਰੇ ਅੰਦਰ ਪਿਆ?
ਹਾਂ ਜੀ, ਪਰਿਵਾਰ ਕੇ ਅਨੁਸਾਰ ਬਿਮਾਰ ਸੀਗਾ ਤੇ ਅ, ਹਜੇ ਉਹਨਾਂ ਨੇ ਕਿਹਾ ਕਿ ਸ਼ਾਰਟ ਸਰਕਟ ਨਾਲ ਡੈਥ ਹੋਈ ਹੈ, ਪਰ ਫਿਰ ਵੀ ਅਸੀਂ ਇਸ ਗੱਲ ਨੂੰ ਪੜਤਾਲ ਕਰਕੇ ਅ, ਜਿੱਦਾਂ ਹੋਏਗਾ ਉਸ ਮੁਤਾਬਕ ਪ੍ਰੋਸੀਡ ਕਰਾਂਗੇ।
ਘਰ ਦੇ ਪਰਿਵਾਰ ਹੈ ਨਹੀਂ ਸੀ ਜਿਹਦੇ ਘਰ?
ਘਰ ਦੇ ਪਰਿਵਾਰ ਨਕੋਦਰ ਵਾਲੇ ਪਾਸੇ ਗਏ ਸੀ।
A P N web news हर रोज एक नई खबर के साथ। Apna Punjab web news, आपका अपना न्यूज़ चैनल।